Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਦਲੇ। ਤਾਂ ਇਸ ਸਮੇਂ Glada ਦਫ਼ਤਰ ਦੇ ਬਾਹਰ ਮੌਜੂਦ ਹਾਂ, ਤਾਂ ਮੇਰੇ ਪਿੱਛੇ ਤੁਹਾਨੂੰ ਇੱਕ ਤਸਵੀਰ ਨਜ਼ਰ ਆ ਰਹੀ ਹੋਏਗੀ ਜੋ Titu baniya ਇੱਥੇ ਪਹੁੰਚੇ ਹੋਏ ਨੇ ਆਪਣੇ ਸਮਰਥਕਾਂ ਦੇ ਨਾਲ, ਹੱਥਾਂ ਦੇ ਵਿੱਚ ਜਿੰਦੇ ਚੁੱਕੇ ਹੋਏ ਆ ਤੇ ਬੈਂਡ ਬਾਜੇ ਵਾਲੇ ਆ ਜਿਹੜੇ ਉਹ ਲੈ ਕੇ ਆਏ ਹੋਏ ਆ ਤੇ ਇੱਥੇ ਭੰਗੜਾ ਜਿਹੜਾ ਉਹ ਪਾ ਰਿਹਾ। ਤਾਂ ਜਾਣਕਾਰੀ ਲੈ ਲੈਂਦੇ ਆ ਕਿ ਕੀ ਕਾਰਨ ਹੈ। Titu ਜੀ, ਇੱਥੇ ਪਹੁੰਚੇ ਹੋ Glada ਦਫ਼ਤਰ ਦੇ ਬਾਹਰ, ਬੈਂਡ ਬਾਜੇ ਵਾਲੇ ਲੈ ਕੇ ਆਏ ਹੋ, ਭੰਗੜੇ ਪਾ ਰਹੇ ਹੋ ਤੇ ਹੱਥਾਂ 'ਚ ਜਿੰਦੇ, ਇਹਦਾ ਕਾਰਨ ਕੀ ਹੈ?
ਸਭ ਤੋਂ ਪਹਿਲਾਂ Titu baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਢਣ ਵਾਸਤੇ ਬੈਂਡ ਬਾਜੇ ਦੀ ਵਰਤੋਂ ਕਰ ਰਹੇ ਹਾਂ। ਜੇ ਇਹਦੇ ਨਾਲ ਮੈਲ ਨਿਕਲ ਗਿਆ ਤਾਂ ਠੀਕ ਆ, ਨਹੀਂ ਸਾਡੀ ਦਵਾਈਆਂ ਵੀ ਬਣਾਈਆਂ ਹੋਈਆਂ ਨੇ ਮੈਲ ਕੱਢਣ ਵਾਲੀ ਹੈ, ਇਹਨਾਂ ਦੇ ਘਰਾਂ 'ਚ ਜਾ ਜਾ ਕੇ ਪਾਵਾਂਗੇ ਕਰਾਂ, ਕਿਉਂਕਿ ਕੰਮ ਉਹ ਕਰਦੇ ਆ ਜਿਨ੍ਹਾਂ ਨਾਲ ਲੋਕਾਂ ਨੂੰ ਪਰੇਸ਼ਾਨੀ ਹੋਵੇ। ਕਿਸਾਨ ਸਾਡਾ ਰਾਜਾ ਵਾ, ਅਸੀਂ ਉਹਨਾਂ ਦਾ ਅੰਨ ਖਾਧਾ ਹੋਇਆ ਵਾ। Titu baniya ਨੇ ਵੀ ਗੰਨੇ ਚੁੱਪੇ ਹੋਏ ਆ। ਜਦੋਂ ਕਹੀ ਲੈ ਕੇ ਜਾਂਦਾ ਵਾ, ਦੁਪੱਟਾ ਬੰਨ੍ਹ ਕੇ, ਪਰਨਾ ਬੰਨ੍ਹ ਕੇ ਜਾਂਦਾ ਵਾ, ਇਹਨੂੰ ਰਾਜਾ ਕਹਿੰਦੇ ਹੁੰਦੇ ਆ ਵੀ ਖੇਤਾਂ ਦਾ ਰਾਜਾ। ਤੇ ਜਦੋਂ ਜ਼ਮੀਨ ਹੀ ਹੈ ਨਹੀਂ, ਫਿਰ ਰਾਜਾ ਕੀ ਭਿਖਾਰੀ ਬਣ ਜਾਣਾ ਵਾ ਕਿਸਾਨ ਨੇ, ਜਿਹੜੀ ਗੱਲ ਆ। ਤੇ ਇਸ ਕਰਕੇ ਨਾ, ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਨ ਆਏ ਆ ਵੀ ਬੇਨਤੀ ਕਰਨ ਆਏ ਆ ਵੀ ਆਹ ਜਿਹੜਾ ਡਿਸੀਜਨ ਲਿੱਤਾ ਹੋਇਆ ਵਾ ਪੱਚੀ ਹਜ਼ਾਰ ਦੇ ਲਾਗੇ ਤਾਗੇ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਕਿੱਲੇ ਕਹਿ ਰਹੇ ਆ ਵੀ ਆਹ ਵਾਪਸ ਲਿੱਤਾ ਜਾਵੇ ਕਿਰਾ, ਕਿਉਂਕਿ ਕਈਆਂ ਦੇ ਪਲਾਟ ਦੇ ਦਾਂਗੇ ਅਸੀਂ, ਅਸੀਂ ਕਿਸਾਨਾਂ ਨੂੰ ਦੁਕਾਨ ਦੇ ਦਾਂਗੇ, ਹੁਣ ਕਿਸਾਨ ਮੂੰਗਫਲੀ ਵੇਚਣਗੇ ਨਹੀਂ।
ਪਰ ਨਹੀਂ, ਉਹਨਾਂ ਦਾ ਕਹਿਣਾ ਹੈ ਕਿ ਜੋ ਨਜਾਇਜ਼ ਕਲੋਨੀਆਂ ਬਣ ਰਹੀਆਂ, ਇੱਕ ਤਾਂ ਉਸ ਚੀਜ਼ ਨੂੰ ਠੱਲ ਪਏਗੀ, ਦੂਜਾ ਕਹਿੰਦੇ ਕਿਸਾਨ ਦੀ ਜੇਕਰ ਸਹਿਮਤੀ ਹੋਏਗੀ, ਜੇ ਕਿਸਾਨ ਖੁਦ ਚਾਹੇਗਾ ਕਿ ਉਹ ਜ਼ਮੀਨ ਆਪਣੀ ਜਿਹੜੀ ਐਕਵਾਇਰ ਕਰਵਾਉਣਾ ਚਾਹੁੰਦੇ ਆ ਤਾਂ ਹੋਏਗੀ, ਇਹ ਧੱਕੇ ਨਾਲ ਨਹੀਂ ਹੈ। ਨਹੀਂ,
ਕਿਸਾਨਾਂ ਦੀ ਜ਼ਮੀਨਾਂ ਕੌੜੀਆਂ ਦੇ ਭਾਅ ਲੈ ਕੇ ਵੱਡੇ ਰੇਟਾਂ ਵਿੱਚ ਵੇਚ ਰਹੇ ਆ, ਤੇ ਉਹਨਾਂ ਦੇ ਕਰੋ ਪਰਚਾ ਦਰਜ ਕਰਾ। ਆਹ ਤਾਂ ਜਦੋਂ ਇੱਕ ਵਾਰੀ ਬਾਈ ਗੱਡੀ ਚੱਲ ਗਈ, Glada ਨੇ ਦਸ ਕਿੱਲੇ ਲੈ ਲਏ, ਫਿਰ ਤਾਂ ਧੱਕੇ ਨਾਲ ਕੰਮ ਚਾਲੂ ਹੋਣਾ ਬਾਈ ਜੀ ਇੱਥੇ।
ਤੁਸੀਂ ਜਿੰਦੇ ਵੀ ਹੱਥਾਂ ਦੇ ਵਿੱਚ ਚੁੱਕੇ ਹੋਏ, ਇਹਦਾ ਕੀ ਕਾਰਨ ਹੈ?
ਜਿੰਦਾ ਮੈਂ ਤਾਂ ਜੀ ਵੱਡੇ ਅਫਸਰਾਂ ਨੂੰ ਆਖਿਆ ਵਾ ਵੀ Glada ਦੇ ਜਿਹੜੇ ਅਫਸਰ ਹੈਗੇ ਆ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਮੈਂ ਪੱਕੇ ਤੌਰ ਤੇ ਜਿੰਦਾ ਲਾਉਣਾ ਚਾਹੁੰਦਾ ਵਾਂ।
ਕਾਰਨ?
ਕਾਰਨ ਕੀ, ਇੱਥੇ ਪਹਿਲੇ ਵੀ ਲੋਕਾਂ ਦੀ ਬੜੀਆਂ ਕੰਪਲੇਂਟਾਂ ਆਉਂਦੀਆਂ ਨੇ, ਕੰਮ ਤਾਂ ਕੋਈ ਟਾਈਮ ਤੇ ਕਰਦੇ ਨਹੀਂ, ਐਨ ਓ ਸੀ ਇੱਥੇ ਨਹੀਂ ਮਿਲਦੀਆਂ ਕਰਾਂ। ਤੇ ਕਿਉਂਕਿ ਅਸੀਂ ਜਿੰਦੇ ਤਾਂ ਨਹੀਂ ਲਾ ਰਹੇ ਕਿਉਂਕਿ ਇਹਨਾਂ ਨੇ ਕਹਿਣਾ ਅਫਸਰਾਂ ਨੂੰ ਕਿਡਨੈਪ ਕਰ ਲਿਆ, ਬੰਦੀ ਬਣਾ ਲਿਆ, ਅੱਜ ਕੱਲ੍ਹ ਬਾਹਰ ਕੱਢ ਦਿਓ, ਅਸੀਂ ਜਿੰਦੇ ਲਾਉਂਦੇ ਆ, ਤਾਂ ਸਾਨੂੰ ਲੋੜ ਹੀ ਹੈ ਨਹੀਂ ਕਰਾਂ। ਕੋਈ ਕੰਮ ਤਾਂ ਲੋਕਾਂ ਦੇ ਇੱਥੇ ਪਹਿਲਾਂ ਵੀ ਨਹੀਂ ਹੁੰਦੇ, ਪਰੇਸ਼ਾਨੀ ਪਹਿਲਾਂ ਬਹੁਤ ਆਉਂਦੀ ਹੈ ਇੱਥੇ ਕਰਾਂ, ਸਾਰੇ ਲੋਕਾਂ ਨੂੰ ਪਤਾ ਵਾ, ਐਨ ਓ ਸੀ ਲੈਣੀ ਪੈਂਦੀ ਹੈ, ਲੋਕਾਂ ਨੂੰ ਧੱਕੇ ਖਾਣੇ ਪੈਂਦੇ ਆ। ਸਾਡਾ ਪੰਜਾਬ ਦਾ ਕਲਚਰ ਆ, ਕਿਤੇ ਪਿੰਡ ਆ ਗਿਆ, ਕਿਤੇ ਸ਼ਹਿਰ ਆ ਗਿਆ, ਕਿਤੇ ਗੰਨੇ ਬੀਜੇ ਆ, ਕਿਤੇ ਮੱਕੀ ਬੀਜੇ, ਸਾਡੇ ਦੇਸ਼ ਦਾ ਕਲਚਰ ਆ।
ਹਾਂ, ਪਰ ਜੇਕਰ ਅੱਜ ਦੀ ਮੈਂ ਗੱਲ ਕਰਾਂ, ਇੱਕ ਪਾਸੇ ਤਾਂ ਦੂਜੀ ਪਾਰਟੀ ਇੱਥੇ ਪ੍ਰਦਰਸ਼ਨ ਕਰ ਰਹੀ ਹੈ, ਉਹਨਾਂ ਦੀ ਕਾਲ ਸੀ ਤੇ ਵਿੱਚ ਤੁਸੀਂ ਆ ਗਏ ਹੋ, ਇਹਦਾ ਕੀ ਕਾਰਨ ਹੈ? ਇਹ ਕੈਪਚਰ ਕਰਨ ਦੀ ਕੋਸ਼ਿਸ਼ ਹੈ?
ਦੇਖੋ ਜੀ, ਅਸੀਂ ਵੀ ਐਸੇ ਦਿਨ ਦਾ ਐਲਾਨ ਕੀਤਾ ਹੋਇਆ ਸੀਗਾ, ਕੈਪਚਰ ਵਾਲੀ ਕੋਈ ਗੱਲਬਾਤ ਨਹੀਂ ਆ। ਦੇਖੋ ਵਧੀਆ ਕੰਮ ਕਰ ਰਹੇ ਆ, ਇਸ ਮਸਲੇ ਤੇ ਸਾਡੀ ਸੋਚ ਇੱਕ ਆ, ਇੱਦਾਂ ਨਹੀਂ ਅਸੀਂ ਵੀ ਉਹਨਾਂ 'ਚ ਨੁਕਸ ਕੱਢ ਰਹੇ ਆ।
ਹੂੰ
ਸਾਡਾ ਟਾਈਮ ਕੁਦਰਤੀ ਮਿਲ ਗਿਆ, ਕੁਦਰਤੀ ਮਿਲ ਗਿਆ, ਫਿਰ ਵਿਸ਼ਾ ਵੀ ਇੱਕ ਹੀ ਆ, ਫਿਰ ਸਾਡੇ ਪੱਲੇ ਵੀ ਕੁਛ ਹੈ ਨਹੀਂ, ਨਾ ਉਹਨਾਂ ਦੇ ਪੱਲੇ ਆ, ਨਾ ਸਾਡੇ ਪੱਲੇ ਆ।
ਹਾਂ,
ਰੌਲਾ ਹੀ ਪਾਉਣਾ ਅਸੀਂ ਤਾਂ, ਰੌਲਾ ਪਾ ਕੇ ਤਾਂ ਸਰਕਾਰਾਂ ਨੂੰ ਜਗਾਉਣ ਆਏ ਆ। ਉਹੀ ਕੰਮ ਉਹ ਕਰ ਰਹੇ ਆ, ਉਹੀ ਅਸੀਂ ਬੈਂਡ ਬਾਜੇ ਨਾਲ ਕਰ ਰਹੇ ਆ।
ਪਰ ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਤਸਵੀਰਾਂ ਦੇਖ ਰਹੇ ਹੋ ਜੀ ਇਸ ਸਮੇਂ Glada ਦਫ਼ਤਰ ਦੇ ਬਾਹਰ ਦੀਆਂ, Titu baniya ਇੱਥੇ ਪਹੁੰਚੇ ਨੇ ਆਪਣੇ ਸਮਰਥਕਾਂ ਦੇ ਨਾਲ। ਤਾਂ ਇੱਧਰ ਦਫ਼ਤਰ ਹੈ, ਗੇਟ ਦੀਆਂ ਜਿਹੜਾ ਬਿਲਕੁਲ ਗੇਟ ਦੇ ਨਾਲ ਇਹ ਪ੍ਰਦਰਸ਼ਨ ਚੱਲ ਰਿਹਾ ਵਾ। ਤਾਂ ਅਹਿਮ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਦੂਜੇ ਪਾਸੇ ਬੀਜੇਪੀ ਦੇ ਵੱਲੋਂ Titu baniya ਆਪਣੇ ਸਮਰਥਕਾਂ ਦੇ ਨਾਲ ਇੱਥੇ ਪਹੁੰਚੇ ਹੋਏ ਨੇ ਬੈਂਡ ਬਾਜਾ ਲੈ ਕੇ। ਤਾਂ ਇਹ ਅਹਿਮ ਤਸਵੀਰਾਂ ਨੇ। ਦੱਸਦੇ ਕਿ ਸਰਕਾਰ ਦੇ ਵੱਲੋਂ ਇੱਕ ਪਾਲਿਸੀ ਜਿਹੜੀ ਬਣਾਈ ਗਈ ਆ, ਲੈਂਡ ਪੂਲਿੰਗ, ਉਸ ਪਾਲਿਸੀ ਦਾ ਨਾਮ ਰੱਖਿਆ ਗਿਆ ਵਾ। ਅਰਬਨ ਅਸਟੇਟ ਬਣਾਉਣ ਦੇ ਲਈ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਕੁਝ ਜ਼ਮੀਨ ਅਕਵਾਇਰ ਕੀਤੀ ਜਾਣੀ ਆ। ਹਾਲਾਂਕਿ ਸਰਕਾਰ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ ਕਿ ਜੋ ਜ਼ਮੀਨ ਅਕਵਾਇਰ ਹੋਣੀ ਉਹਦੇ ਲਈ ਕਿਸਾਨਾਂ ਦੀ ਸਹਿਮਤੀ ਜ਼ਰੂਰੀ ਆ। ਜੇਕਰ ਕਿਸਾਨ ਸਹਿਮਤ ਹੋਣਗੇ, ਆਪਣੀ ਜ਼ਮੀਨ ਅਕਵਾਇਰ ਕਰਾਉਣਾ ਚਾਹਣਗੇ, ਫੇਰ ਹੋਏਗੀ। ਉਸ ਦੇ ਨਾਲ ਉਹਨਾਂ ਦਾ ਕਹਿਣਾ ਕਿ ਇੱਕ ਤਾਂ ਨਜਾਇਜ਼ ਕਲੋਨੀਆਂ ਨੂੰ ਠੱਲ ਪਏਗੀ। ਨੰਬਰ ਦੋ ਤੇ ਇਹ ਵੀ ਗੱਲ ਆਖੀ ਗਈ ਆ ਕਿ ਜੋ ਕਿਸਾਨ ਹੋਣਗੇ ਉਹਨਾਂ ਨੂੰ ਇੱਕ ਹਜ਼ਾਰ ਗਜ ਦਾ ਪਲਾਟ ਜਿਹੜਾ ਰਿਹਾਇਸ਼ ਦੇ ਲਈ ਦਿੱਤਾ ਜਾਏਗਾ ਮਕਾਨ ਬਣਾਉਣ ਦੇ ਲਈ, ਤੇ ਦੋ ਸੌ ਗਜ ਦਾ ਪਲਾਟ ਹੈ ਜਿਹੜਾ ਉਹ ਕਮਰਸ਼ੀਅਲ ਦੇ ਲਈ ਦਿੱਤਾ ਜਾਏਗਾ। ਤੇ ਦੂਜੇ ਪਾਸੇ ਵਿਰੋਧੀ ਪਾਰਟੀਆਂ ਦੀ ਜੇਕਰ ਗੱਲ ਕਰੀਏ, ਉਹ ਲਗਾਤਾਰ ਵਿਰੋਧ ਕਰ ਰਹੀਆਂ ਨੇ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ।